ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਧੂਰੀ ਪੁਲਿਸ ਨੇ ਇੱਕ ਔਰਤ ਨੂੰ ਇੱਕ ਸੌ ਅੱਸੀ ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਹੈ। ਐਸਐਚਓ ਜਸਵੀਰ ਸਿੰਘ ਤੂਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ, ਕੁਝ ਦਿਨ ਪਹਿਲਾਂ ਅਸੀਂ ਇੱਕ ਨਿੰਮੋ ਨਾਂ ਦੀ ਔਰਤ ਨੂੰ ਦੋ ਗ੍ਰਾਮ ਚਿੱਟੇ ਸਮੇਤ ਕਾਬੂ ਕੀਤਾ ਸੀ, ਜਿਸ ਦੀ ਜਾਂਚ ਨੂੰ ਅਸੀਂ ਅੱਗੇ ਵਧਾਉਂਦੇ ਅੱਜ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਅਸੀਂ ਇੱਕ ਹੋਰ ਔਰਤ ਨੂੰ ਇੱਕ ਸੌ ਅੱਸੀ ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਹੈ। ਅਸੀਂ ਇਸ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰ ਰਹੇ ਹਾਂ ਅਤੇ ਇਸ ਔਰਤ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਇਹ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ, ਉਹਨਾਂ ਵੱਲੋਂ ਦਿੱਤੇ ਸਖਤ ਦਿਸ਼ਾ ਨਿਰਦੇਸ਼ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਦੇ ਤਹਿਤ ਦੇ ਵਿੱਚ ਅਸੀਂ ਇੱਕ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਜਿਹੜਾ ਇੱਕ ਸੌ ਪੰਜ ਬੀਐਨਐਸ ਸੈਕਸ਼ਨ ਦੇ ਅ, ਰਾਹੀਂ ਐਡ ਦਰਜ ਕੀਤਾ ਹੋਇਆ ਸੀਗਾ। ਉਸ ਦੇ ਵਿੱਚ ਅਸੀਂ ਅ, ਪਹਿਲਾਂ ਇੱਕ ਨਿੰਮੋ ਨਾਂ ਦੀ ਲੇਡੀ ਅਰੈਸਟ ਕੀਤੀ ਸੀਗੀ, ਤਾਂ ਜਿਸ ਜਿਸ ਦੇ ਵਿੱਚੋਂ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਸਾਨੂੰ ਹੈਰੋਇਨ ਬਰਾਮਦ ਹੋਈ ਸੀ, ਦੋ ਗ੍ਰਾਮ ਸਿਰਫ ਉਹ ਤੋਂ ਮਿਲੀ ਸੀਗੀ। ਤਾਂ ਉਸ ਦੀ ਵਿੱਚ ਉਸ ਦੇ ਵਿੱਚ ਅਸੀਂ ਬੈਕਵਰਡ ਲਿੰਕ ਨੂੰ ਫਾਰਵਰਡ ਕਰਦੇ, ਮਤਲਬ ਕਿ ਉਹਦੇ ਵਿੱਚ ਜਾਂਦੇ ਹੋਏ ਸਾਨੂੰ ਉਸ ਵੇਲੇ ਅ, ਵਧੀਆ ਸਫਲਤਾ ਹਾਸਲ ਹੋਈ ਹੈ, ਜਦੋਂ ਅਸੀਂ ਮਹਿੰਦਰ ਕੌਰ ਉਰਫ ਮਹਿੰਦਰੋ, ਪਤਨੀ ਕਰਨੈਲ ਸਿੰਘ, ਵਾਸੀ ਖਲੀਲਪੱਤੀ ਸ਼ੇਰਪੁਰ, ਇਹਦੇ ਕੋਲੋਂ ਸਾਨੂੰ ਇੱਕ ਸੌ ਅੱਸੀ ਗ੍ਰਾਮ ਜਿਹੜੀ ਹੈਰੋਇਨ ਆ ਉਹ ਬਰਾਮਦ ਹੋਈ ਹੈ। ਤਾਂ ਇਹਨੂੰ ਅਸੀਂ ਇਹਦੀ ਅਰੈਸਟ ਪਾ ਕੇ ਤਾਂ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ ਜਿਹਦਾ ਅਸੀਂ ਪੁਲਿਸ ਰਿਮਾਂਡ ਲਿਆ। ਤਾਂ ਇਸ ਤੋਂ ਅਸੀਂ ਬਾਅਦ ਇਹਦੇ ਵਿੱਚ ਹੋਰ ਡੂੰਘਾਈ ਨਾਲ ਜਾਂਦੇ ਹੋਏ, ਬੈਕਵਰਡ ਲਿੰਕ ਨੂੰ ਫੋਲੋ ਕਰਦੇ ਹੋਏ ਅਖੀ- ਅਸੀਂ ਜਿਹੜਾ ਲਾਸਟ ਤੱਕ ਇਹਦਾ ਚੈਨਲ ਹੈਗਾ ਉਹਨੂੰ ਕਰੈਕ ਕਰਾਂਗੇ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ ਉਹਨਾਂ ਤੇ?
ਇਹਦਾ ਅਸੀਂ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਚੱਲ ਰਿਹਾ ਹੈ। ਇਹ ਤੇ ਮੇ ਵੀ ਇਹ ਤੇ ਮੁਕੱਦਮਾ ਦਰਜ ਹੈਗੇ ਆ ਪਹਿਲਾਂ, ਤੇ ਫਿਰ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਦੇਖਾਂਗੇ ਸਾਰਾ ਕੁਝ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਤੁਹਾਡੇ ਵੱਲੋਂ?
ਤੁਹਾਡੇ ਚੈਨਲ ਰਾਹੀਂ ਮਾੜੇ ਅਨਸਰ ਨੂੰ ਚੇਤਾਵਨੀ ਇਹੀ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਬੜੀ ਅ, ਇਸ ਗੱਲ ਨੂੰ ਲੈ ਕੇ ਬੜੀ ਚਿੰਤਤ ਹੈ ਕਿ ਪੰਜਾਬ ਦਾ ਜਿਹੜਾ ਯੂਥ ਹੈ ਉਹਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਜੋੜਨਾ ਹੈ। ਤਾਂ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਆਪਣੇ ਸਭ ਤੋਂ ਲੋੜ ਪਹਿਲਾਂ ਆਪਣੇ ਬੱਚਿਆਂ ਨੂੰ ਘਰ ਤੋਂ ਹੈ, ਘਰ ਤੋਂ ਉਹਨੂੰ ਸਾਂਭ ਸੰਭਾਲ ਕਰਨ ਦੀ ਲੋੜ ਹੈ, ਉਹਨਾਂ ਦੀ ਨਿਗਰਾਨੀ ਰੱਖਣ ਦੀ ਲੋੜ ਹੈ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਉਹ ਗਲਤ ਰਾਹ 'ਤੇ ਤਾਂ ਨਹੀਂ ਪੈ ਪੈ ਰਿਹਾ। ਸੋ ਇਸ ਕਰਕੇ ਆਪਾਂ ਸਾਰਿਆਂ ਨੂੰ ਮਿਲ ਕੇ ਇਸ ਜਿਹੜੀ ਨਾਮੁਰਾਦ ਬਿਮਾਰੀ ਬੱਚਿਆਂ ਨੂੰ ਲੱਗੀ ਹੋਈ ਹੈ, ਜਿਹੜੇ ਬੱਚੇ ਨਸ਼ਾ ਕਰਦੇ ਨੇ, ਉਹਨਾਂ ਨੂੰ ਹਟਾਉਣਾ ਆਪਣੀ ਸਭ ਦੀ ਜ਼ਿੰਮੇਵਾਰੀ ਹੈ। ਆਪਾਂ ਸਭ ਰਲ ਕੇ ਮਿਲ ਕੇ ਇਸ ਜਿਹੜਾ ਯੁੱਧ ਹੈ ਉਹਦੇ ਵਿੱਚ ਆਪਾਂ ਸਹਿਯੋਗ ਦੇਵਾਂਗੇ।